ਮੋਗਾ ਜ਼ਿਲ੍ਹੇ ਦੇ ਨਜ਼ਦੀਕੀ ਪਿੰਡ ਮੱਲਿਆਂਵਾਲਾ ਦੇ ਵਿੱਚ ਉਸ ਵੇਲੇ ਸਥਿਤੀ ਤਣਾਅਪੂਰਨ ਹੋ ਗਈ, ਜਦੋਂ ਪਿੰਡ ਦੇ ਵਿੱਚ ਪੁਲਿਸ ਨੂੰ ਦੇਖ ਕੇ ਇੱਕ ਨੌਜਵਾਨ ਨੇ ਉੱਥੇ ਛੱਪੜ ਦੇ ਵਿੱਚ ਛਾਲ ਮਾਰ ਦਿੱਤੀ, ਜਿਸ ਤੋਂ ਬਾਅਦ ਫਟਾਫਟ ਪੁਲਿਸ ਅਤੇ ਹੋਰ ਲੋਕਾਂ ਦੀ ਸਹਾਇਤਾ ਦੇ ਨਾਲ ਇਸ ਵੀਹ ਸਾਲ ਦੇ ਮੁੰਡੇ ਨੂੰ ਛੱਪੜ ਤੋਂ ਬਾਹਰ ਕੱਢਿਆ ਗਿਆ ਤੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਉੱਥੇ ਹੀ ਪੀੜਤ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਜਿਸ ਦੇ ਚੱਲਦੇ ਉਹਨਾਂ ਨੇ ਮੀਡੀਆ ਨਾਲ ਅ, ਗੱਲਬਾਤ ਕੀਤੀ ਕਿ ਉਹਨਾਂ ਦੇ ਪੁੱਤ ਦੀ ਮੌਤ ਹੋ ਗਈ ਹੈ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਮੇਰੇ ਪੁਲਿਸ ਵਾਲਿਆਂ ਨੇ ਘੇਰ ਲਿਆ ਮੇਰਾ ਪੁੱਤ। ਕਹਿੰਦੇ ਪੁਲਿਸ ਵਾਲੇ ਕਹਿੰਦੇ ਨਿਕਲ ਸ਼ਰਾਬ ਆ। ਉਹਨੇ ਡਰਦੇ ਨੇ ਛਾਲ ਹੀ ਮਾਰੀ ਮੇਰੇ ਪੁੱਤ ਨੇ। ਪੱਚੀਆਂ ਸਾਲਾਂ ਦਾ ਸੀ, ਪਿਓ ਤਾਂ ਅੱਗੇ ਹੀ ਮੁੱਕ ਗਿਆ ਸੀ। ਹਾਏ ਹਾਏ, ਫੜ ਲੈਂਦੇ, ਕੁੱਟਦੇ ਮਾਰਦੇ, ਪਰ ਸਾਡੇ ਨਾਲ ਨਾ ਕਰਦੇ। ਹਾਏ ਹਾਏ ਹਾਏ, ਛਾਲ ਮਾਰੀ, ਘਰਾਂ ਕੋਲੇ ਹੀ ਛੱਪੜ ਆ, ਫੜ ਲਿਆ ਇਹਨਾਂ ਨੇ ਪੁਲਿਸ ਵਾਲਿਆਂ ਨੇ। ਹਾਏ ਹਾਏ, ਛੱਪੜ ਇਹਨਾਂ ਦੇ ਘਰਾਂ ਕੋਲੇ ਹੀ ਆ। ਹਾਂਜੀ ਹਾਂਜੀ, ਛੱਪੜ ਚ ਪਿੱਛੇ ਹੀ ਮਰ ਗਿਆ ਸੀ ਜੀ। ਐ ਵਿੱਚੇ ਹੀ ਮਰ ਗਿਆ। ਆਏ ਜੀ, ਪਿੰਡ ਦੇ ਲੈ ਕੇ ਆਏ ਸਾਰੇ ਪੁਲਿਸ ਵਾਲੇ ਪਿੰਡ ਦੇ ਆਏ। ਇਨਸਾਫ ਚਾਹੀਦਾ ਸਾਨੂੰ, ਇਨਸਾਫ ਚਾਹੀਦਾ। ਸਾਡਾ ਪੁੱਤ ਨਹੀਂ ਮਿਲਣਾ, ਸਾਰੀ ਉਮਰ ਨਹੀਂ ਸਾਡਾ ਪੁੱਤ ਮਿਲਣਾ। ਹਾਂ, ਸਾਡਾ ਪੁੱਤ ਦੇ ਦੇਣ, ਸਾਡਾ ਪੁੱਤ ਦੇ ਦੇਣ, ਕਿਤੋਂ ਮਰਜ਼ੀ ਦੇਣ, ਸਾਡਾ ਪੁੱਤ ਦੇ ਦੇਣ।
ਸੋ ਦੱਸਿਆ ਜਾ ਰਿਹਾ ਕਿ ਇਹ ਨੌਜਵਾਨ ਜੋ ਕਿ ਨਸ਼ਾ ਤਸਕਰ ਸੀ, ਜਿਸ ਦੇ ਚੱਲਦੇ ਪੁਲਿਸ ਕਾਰਵਾਈ ਕਰਨ ਪਹੁੰਚੀ ਤਾਂ ਪੁਲਿਸ ਦੇ ਡਰ ਤੋਂ ਹੀ ਇਸ ਨੇ ਜਿਹੜਾ ਕਿ ਅਜਿਹਾ ਕਦਮ ਚੁੱਕਿਆ। ਉੱਥੇ ਹੀ ਮੌਕੇ ਦੇ ਉੱਤੇ ਪੁਲਿਸ ਅਧਿਕਾਰੀ ਪਹੁੰਚੇ, ਉਹਨਾਂ ਦੇ ਵੱਲੋਂ ਮਾਮਲੇ ਦੇ ਵਿੱਚ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ।
ਇਹਦੇ ਵਿੱਚ ਲੜਕਾ ਜਗਦੀਪ ਸਿੰਘ ਪੁੱਤਰ ਪ੍ਰੀਤਮ ਸਿੰਘ ਵਾਸੀ ਮੱਲੀਆਣ ਦਾ, ਇਹਦੇ ਤੇ ਜਿਹੜਾ ਸੀ ਅ, ਇਹ ਦੋਸ਼ ਸੀ ਜਿਹੜਾ ਕਿ ਜਿਹੜਾ ਇਹ ਸ਼ਰਾਬ ਵਗੈਰਾ ਵੇਚਦਾ, ਜਿਹਦੇ ਕਰਕੇ ਐਕਸਾਈਜ਼ ਦੀ ਟੀਮ ਨੇ ਪਹਿਲਾਂ ਇੱਥੇ ਰੇ- ਅ, ਜਿਹੜਾ ਰੇਡ ਵਗੈਰਾ ਕੀਤੇ ਸੀ ਤੇ ਅੱਜ ਜਿਹੜੇ ਸਾਡੇ ਇਸ ਤਰ੍ਹਾਂ ਮੁਲਾਜ਼ਮ ਅ, ਜਾ ਰਹੇ ਸੀ ਤੇ ਉਹ ਆਪਦੀ ਦਰਖਾਸਤ ਦੇ ਸੰਬੰਧ ਵਿੱਚ ਜਾ ਰਹੇ ਸੀ ਦਰਖਾਸਤ ਕੱਢਣ ਵਾਸਤੇ, ਤੇ ਜਦੋਂ ਉਹ ਜਿਹੜਾ ਇਹਨਾਂ ਦੇ ਕਿਤੇ ਘਰ ਦੇ ਨੇੜੇ ਪਹੁੰਚੇ, ਅ, ਘਰ ਦੇ ਵੀ ਨਹੀਂ ਮਤਲਬ ਰੋ- ਰੋਡ ਤੇ ਪਹੁੰਚੇ, ਉਧਰੋਂ ਕਿਤੇ ਸਾਹਮਣੇ ਉਹ ਇਹ ਆ ਰਿਹਾ ਸੀ। ਇਹ ਫਿਰ ਜਿਹੜਾ ਮੁਲਾਜ਼ਮਾਂ ਨੂੰ ਕਿ ਇਹਨੇ ਸੋਚਿਆ ਕਿਤੇ ਮੇਰੇ ਤੇ ਰੇਡ ਕਰਨ ਆਇਆ ਜਾਂ ਮੈਨੂੰ ਫੜਨ ਲੱਗਿਆ, ਇਹਨੇ ਛ- ਛੱਪੜ ਦੇ ਵਿੱਚ ਛਾਲ ਮਾਰ ਲਈ। ਫਿਰ ਸਾਡੇ ਮੁਲਾਜ਼ਮਾਂ ਨੇ ਉੱਥੇ ਪਿੰਡ ਵਾਲਿਆਂ ਦੀ ਸਹਾਇਤਾ ਨਾਲ ਉਹਨੂੰ ਬਾਹਰ ਕੱਢ ਕੇ ਤੇ ਇੱਥੇ ਸਿਵਲ ਹਸਪਤਾਲ ਜਿਹੜਾ ਪਹੁੰਚਾਇਆ।
ਕੀ ਅ, ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ?
ਇਹਦੇ ਵਿੱਚ ਇਹਨਾਂ ਦਾ ਅ, ਪਰਿਵਾਰ ਜੋ ਅ, ਅਜੇ ਬਿਆਨ ਨਹੀਂ ਲਿਖਾਇਆ, ਜਦੋਂ ਬਿਆਨ ਲਿਖਾਉਂਦੇ ਫਿਰ ਸਾਨੂੰ ਪਤਾ ਲੱਗੂਗਾ ਕਿ ਉਸ ਹਿਸਾਬ ਨਾਲ।
ਖੈਰ ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਦੇ ਖਿਲਾਫ ਇੱਕ ਯੁੱਧ ਛੇੜਿਆ ਹੋਇਆ, ਜਿਸ ਦੇ ਤਹਿਤ ਲਗਾਤਾਰ ਸਰਚ ਅਭਿਆਨ ਚਲਾਇਆ ਜਾ ਰਿਹਾ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ। ਦੂਜੇ ਪਾਸੇ ਅਜਿਹੇ ਲੋਕਾਂ ਤੇ ਸਕੰਜਾ ਕੱਸਿਆ ਜਾ ਰਿਹਾ ਹੈ। Haqeeqat TV Punjabi ਲਈ ਮੋਗਾ ਤੋਂ ਮੁਨੀਸ਼ ਜਿੰਦਲ ਦੀ ਰਿਪੋਰਟ।